ਬਸੰਤ ਮਹੱਲਾ ਪੰਜਵਾਂ, ਬਸੰਤ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਗਿਆਰਾਂ ਸੌ ਇਕਿਆਸੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਤੁਮ ਵੱਡ ਦਾਤੇ ਦੇ ਰਹੇ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਆਪ ਜੀ ਸਭ ਤੋਂ ਉੱਚੇ ਹੋ ਅਤੇ ਸਾਰੇ ਸੰਸਾਰ ਨੂੰ ਦਾਤਾਂ ਦੇ ਰਹੇ ਹੋ। ਜੀ ਪ੍ਰਾਣ ਮੈਂ ਰਵ ਰਹੇ, ਹਰ ਇੱਕ ਜੀ ਦੇ ਪ੍ਰਾਣਾਂ ਦੇ ਸਾਹਾਂ ਦੇ ਮਾਲਕ ਤੁਸੀਂ ਆਪ ਹੋ ਤੇ ਆਪ ਹੀ ਹਰ ਇੱਕ ਦੇ ਵਿੱਚ ਬਿਰਾਜਮਾਨ ਹੋ। ਦੀਨੇ ਸਗਲੇ ਭੋਜਨ ਖਾਨ, ਸੰਸਾਰ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਹਨ, ਇਨਸਾਨ ਹਨ, ਜਿੰਨੀ ਵੀ ਕਾਇਨਾਤ ਹੈ, ਆਪ ਜੀ ਹੀ ਸਾਰਿਆਂ ਨੂੰ ਭੋਜਨ ਪਦਾਰਥ ਬਖਸ਼ ਰਹੇ ਹੋ ਖਾਣ ਵਾਸਤੇ। ਮੋਹਿ ਨਿਰਗੁਣ ਇੱਕ ਗੁਣ ਨਾ ਜਾਣ, ਹੇ ਪ੍ਰਮਾਤਮਾ, ਮੇਰੇ ਵਿੱਚ ਕੋਈ ਐਸਾ ਇੱਕ ਵੀ ਗੁਣ ਨਹੀਂ ਹੈ ਜਿਸ ਕਰਕੇ ਮੈਂ ਸੰਸਾਰ ਦੇ ਵਿੱਚ ਲੋਕਾਂ ਨੂੰ ਚੰਗਾ ਲੱਗ ਸਕਾਂ। ਮੈਂ ਔਗਣ ਹਾਰਾ ਹਾਂ, ਮੇਰੇ ਵਿੱਚ ਔਗਣ ਹੀ ਔਗਣ ਹਨ। ਹਉ ਕਛੂ ਨਾ ਜਾਣੋ ਤੇਰੀ ਸਾਰ, ਹੇ ਪ੍ਰਮਾਤਮਾ, ਆਪ ਜੀ ਦਾ ਦਾਇਰਾ ਬਹੁਤ ਵੱਡਾ ਹੈ, ਆਪ ਜੀ ਦੇ ਗੁਣ ਬੇਅੰਤ ਹਨ। ਮੈਂ ਇੱਕ ਤੁੱਛ ਜੀਵ, ਤੁੱਛ ਬੁੱਧੀ ਵਾਲਾ, ਮੈਂ ਆਪ ਜੀ ਦੀ ਸਾਰ ਨੂੰ ਜਾਣ ਨਹੀਂ ਸਕਦਾ। ਤੂੰ ਕਰ ਗਤ ਮੇਰੀ ਪ੍ਰਭ ਦਿਆਰ, ਆਪ ਹੀ ਮੇਰੀ ਮਨੁੱਖਾ ਜਨਮ ਦੇ ਵਿੱਚ ਗਤੀ ਕਰੋ, ਉਧਾਰ ਕਰੋ। ਰਹਾਉ ਜਾਪ ਨ ਤਾਪ ਨ ਕਰਮ ਕੀਤ, ਨਾ ਮੈਂ ਕੋਈ ਜਪ ਕੀਤਾ, ਨਾ ਕੋਈ ਤਪ ਕੀਤਾ, ਨਾ ਕੋਈ ਮੈਂ ਚੰਗਾ ਕਰਮ ਕੀਤਾ ਹੈ। ਆਵੈ ਨਾ ਹੀ ਕਛੂ ਰੀਤ, ਮੈਨੂੰ ਕੋਈ ਵੀ ਐਸੀ ਰੀਤ ਨਹੀਂ ਆਉਂਦੀ ਜਿਸ ਗੁਣ ਕਰਕੇ ਆਪ ਜੀ ਨੂੰ ਮੈਂ ਚੰਗਾ ਲੱਗ ਸਕਾਂ। ਮਨ ਮੈਂ ਰਾਖੋ ਆਸ ਏਕ, ਮੈਂ ਆਪਣੇ ਮਨ ਦੇ ਵਿੱਚ ਇੱਕ ਆਸ ਲੈ ਕੇ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਨਾਮ ਤੇਰੇ ਕੀ ਤਰੋਂ ਟੇਕ, ਮੈਨੂੰ ਆਪ ਜੀ ਦੇ ਨਾਮ ਦਾ ਆਸਰਾ ਮਿਲੇ। ਸਰਬ ਕਲਾ ਪ੍ਰਭ ਤੁਮ ਪ੍ਰਬੀਨ, ਆਪ ਜੀ ਸਰਬ ਕਲਾ ਸੰਪੂਰਨ ਹੋ। ਅੰਤ ਨ ਪਾਵੈ ਜਲੈ ਮਹੀਨ, ਮਛਲੀ ਜਿਹੜੀ ਹੈ ਪਾਣੀ ਤੋਂ ਬਗੈਰ ਮਰ ਜਾਂਦੀ ਹੈ, ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਪਿਆਰਾ ਹੈ ਬਾਣੀ ਤੋਂ ਬਗੈਰ ਮਰ ਜਾਂਦਾ ਹੈ। ਆਖਾਂ ਜੀਵਾਂ ਬਿਸਰੈ ਮਰ ਜਾਉ। ਅਗਮ ਅਗਮ ਊਚ ਤੇ ਉੱਚਾ, ਆਪ ਜੀ ਬੇਅੰਤ ਹੋ, ਉੱਚੇ ਤੋਂ ਉੱਚੇ ਹੋ। ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਹਮ ਥੋਰੇ ਤੁਮ ਬਹੁਤ ਮੂਚ, ਹੇ ਪ੍ਰਮਾਤਮਾ, ਅਸੀਂ ਤੁੱਛ ਜਿਹੇ ਜੀਵ ਹਾਂ, ਆਪ ਜੀ ਦੇ ਸਾਹਮਣੇ ਕੁਛ ਵੀ ਨਹੀਂ। ਆਪ ਜੀ ਬੜੇ ਸਿਆਣੇ ਤੇ ਸੂਝਵਾਨ ਪਰਮਾਤਮਾ ਹੋ। ਜਿਨ ਤੂੰ ਧਿਆਇਆ ਸੇ ਗਣੀ, ਜਿਨ੍ਹਾਂ ਨੇ ਆਪ ਜੀ ਨੂੰ ਸਿਮਰਿਆ ਹੈ ਉਹ ਅਮੀਰ ਹੋ ਗਏ, ਧਨਵਾਨ ਹੋ ਗਏ। ਜਿਨ ਤੂੰ ਪਾਇਆ ਸੇ ਧਨੀ, ਜਿਨ੍ਹਾਂ ਨੇ ਆਪ ਜੀ ਦੇ ਨਾਮ ਨੂੰ ਪ੍ਰਾਪਤ ਕਰ ਲਿਆ ਉਹ ਨਾਮ ਰੂਪੀ ਧਨੀ ਦੇ ਮਾਲਕ ਬਣ ਗਏ। ਜਿਨ ਤੂੰ ਸੇਵਿਆ ਸੇ ਸੁਖੀ, ਜਿਨ੍ਹਾਂ ਨੇ ਆਪ ਜੀ ਨੂੰ ਸੇਵਿਆ ਸਿਮਰਿਆ ਹੈ ਉਹ ਸਦਾ ਹੀ ਸੁਖੀ ਹਨ ਮਨ ਕਰਕੇ। ਸੰਤ ਸ਼ਰਨ ਨਾਨਕ ਪਰ ਇਹ ਦਾਸ ਨਾਨਕ ਆਖਦਾ ਹੈ ਕਿ ਦਾਸ ਨਾਨਕ ਗੁਰੂ ਦੀ ਸ਼ਰਨ ਦੇ ਵਿੱਚ ਆਇਆ ਹੈ ਅਤੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇੱਕੋ ਹੀ ਆਸਰਾ ਮੰਗਦਾ ਹੈ, ਨਾਮ ਤੇਰੇ ਕੀ ਧਰੋਂ ਟੇਕ, ਕਿ ਆਪ ਜੀ ਦੇ ਨਾਮ ਦਾ ਮੈਨੂੰ ਆਸਰਾ ਮਿਲੇ, ਜਿਸ ਕਰਕੇ ਮੇਰੇ ਮਨ ਨੂੰ ਸਦੀਵੀ ਸੁੱਖ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।